ਤੁਸੀਂ ਮਰਹੂਮ ਗਾਇਕ Sidhu Moosewala ਦਾ ਵੀ ਜਿਹੜਾ ਬੁੱਤ ਬਣਾਇਆ ਸੀਗਾ, ਉਹ ਚੀਜ਼ ਕਿਵੇਂ ਰਹੀ, ਉਹ ਸਫ਼ਰ? ਕਿਉਂਕਿ ਉਦੋਂ ਉਹਨਾਂ ਦੇ ਚਾਹਣ ਵਾਲੇ ਦੇ ਮਨ 'ਚ ਬੜਾ ਦੁੱਖ ਵੀ ਸੀਗਾ ਉਹਨਾਂ ਦੇ ਜਾਣ ਦਾ, ਤਾਂ ਉਹ ਚੀਜ਼, ਉਹ ਸਮਾਂ ਕਿਵੇਂ ਸੀ ਤੁਹਾਡਾ?
ਪਹਿਲਾਂ ਤਾਂ ਮੈਂ ਬੁੱਤ ਸ਼ੁਰੂ ਨਹੀਂ ਸੀ ਕਰਦਾ। ਮੈਂ ਕਹਿਣਾ ਯਾਰ ਆਪਾਂ ਅਗਲਿਆਂ ਦਾ ਮੁੰਡਾ ਮਰ ਗਿਆ ਹੈ ਨਾ, ਆਪਾਂ ਚੰਗੇ ਨਹੀਂ ਲੱਗਦੇ। ਮੈਨੂੰ ਬਹੁਤ ਮੈਨੂੰ ਸੌ ਤੋਂ ਪਲੱਸ ਫੋਨ ਕਾਲ ਆਈਆਂ, ਫਿਰ ਮੈਂ ਸ਼ੁਰੂ ਕਰ ਲਿਆ ਸੀ। ਬਣਾਇਆ ਤਾਂ ਮੈਂ ਖੈਰ ਰੋ ਰੋ ਕੇ ਹੀ ਆ ਉਹ, ਕੋਈ ਇਹੋ ਜਿਹੀ ਗੱਲ ਨਹੀਂ ਵੀ ਮੈਂ ਖੁਸ਼ੀ 'ਚ ਬਣਾਇਆ ਜਾਂ ਮੈਂ ਕਿਵੇਂ। ਉਹਨਾਂ ਦੇ ਅਸੀਂ ਜੋ ਘਰ ਲਾ ਕੇ ਆਂਦਾ ਅਤੇ ਵਧੀਆ ਉਹਨਾਂ ਨੂੰ ਪਰਿਵਾਰ ਨੂੰ ਵੀ ਵਧੀਆ ਲੱਗਿਆ ਵੀ ਹਾਂ ਸਾਡੇ ਪੁੱਤ ਦੀ ਕਦਰ ਕੀਤੀ ਹੈ ਨਾ।
ਆ ਵੀ ਇੱਕ ਤੁਸੀਂ ਬੁੱਤ ਤਿਆਰ ਕੀਤਾ, ਬੜਾ ਰੀਅਲਿਸਟਿਕ ਬੁੱਤ ਲੱਗ ਰਿਹਾ, ਤਾਂ ਇਹਨੂੰ ਤਿਆਰ ਕਰਨ ਨੂੰ ਕਿੰਨਾ ਟਾਈਮ ਲੱਗਦਾ?
ਦੇਖੋ ਜੀ, ਤਿਆਰ ਕਰਨ ਦੇ ਦਾ ਵੀ ਸਮਝ ਲਓ ਦੋ ਮਹੀਨੇ ਦੇ ਅਟੇ ਸਟੇ ਇੱਕ ਸਟੈਚੂ ਨੂੰ ਲੱਗ ਜਾਂਦਾ, ਡੇਢ ਤੋਂ ਦੋ ਮਹੀਨੇ। ਮੈਂ ਕੋਈ ਇਹ ਤਾਂ ਹੈ ਨਹੀਂ ਵੀ ਰੱਬ ਹੈ ਜਾਂ ਮੈਂ ਕੋਈ ਸਕੈਨਰ ਹੈ ਜਾਂ ਮੈਂ ਕੋਈ ਕੰਪਿਊਟਰ ਹੈ ਵੀ ਮੈਂ ਸਕੈਨ ਕਰ ਲਿਆ ਤੇ ਮੈਂ ਬਣਾਤਾ। ਮੈਂ ਤਾਂ ਫੋਟੋ ਦੇਖ ਕੇ ਬਣਾਉਣਾ, ਮੇਰੇ ਦਿਮਾਗ ਨੇ, ਮੇਰੀਆਂ ਅੱਖਾਂ ਨੇ ਉਹ ਚੀਜ਼ ਨੂੰ ਸਕੈਨ ਕਰਨਾ, ਫਿਰ ਉਹਨੂੰ ਮਟੀਰੀਅਲ ਦੇ ਵਿੱਚ ਬਣਾਉਣਾ ਹੈ। ਹੱਥਾਂ ਨਾਲ ਹੈਂਡਮੇਡ, ਸੌ ਪਰਸੈਂਟ ਹੱਥ ਦਾ ਕੰਮ ਹੈ।
ਤਾਂ ਅੱਜ ਕੰਪਲੀਟ ਹੈ ਨਾ, ਦੇਖ ਕੇ ਕਿਵੇਂ ਲੱਗ ਰਿਹਾ ਜੀ?
ਦੇਖ ਕੇ ਕੰਪਲੀਟ ਤਾਂ ਜੀ ਬਹੁਤ, ਵੈਸੇ ਤਾਂ ਦੇਖ ਕੇ ਤਾਂ ਭਾਵੁਕ ਹੀ ਹੋ ਜਾਂਦਾ ਜੀ। ਉਹ ਚੀਜ਼ ਤਾਂ ਹੁਣ ਬਸ ਇੱਕ ਜਾਨ ਨਹੀਂ ਹੈਗੀ ਜੀ, ਬਾਕੀ ਤਾਂ ਸੇਮ ਉਹੀ ਹੈ। ਸਾਨੂੰ ਇੱਕ ਬਸ ਪ੍ਰੋਬਲਮ ਸੀ, ਕੰਪਲੀਟ ਨਹੀਂ ਸੀਗਾ ਫੇਸ ਦੇ ਵਿੱਚ ਕੋਈ ਉਹ ਸੀਗਾ ਜੀ। ਫਿਰ ਬਾਈ ਜੀ ਨੇ ਬਸ ਦੋ ਤਿੰਨ ਘੰਟਿਆਂ ਦੇ ਵਿੱਚ ਬਿਲਕੁਲ ਸੇਮ ਉਹੀ ਸਾਡੀ ਜੋ ਪ੍ਰੋਬਲਮ ਸੀ ਕਰਤੀ।
ਮੈਂ ਕਲੇ ਦਾ ਕੰਮ ਉਹਨਾਂ ਤੋਂ ਸਿੱਖਿਆ ਸੀਗਾ ਅਤੇ ਉਹ ਮੈਨੂੰ ਇੱਕ ਤਸਵੀਰ ਦੇ ਕੇ ਗਏ ਸੀ ਡਾਇਨਾ ਦੀ, ਜਿਹੜੇ ਆਪਣੇ ਯੂਕੇ ਦੇ ਮਹਾਰਾਣੀ ਸੀਗੀ ਡਾਇਨਾ। ਕਹਿੰਦਾ ਵੀ ਇਹ ਸਟੈਚੂ ਕੋਸਟਲੀ ਬਹੁਤ ਹੈ। ਮੈਂ ਕਿਹਾ ਜੀ ਕਿੰਨਾ ਕੁ ਮਹਿੰਗਾ ਹੋਊਗਾ? ਕਹਿੰਦਾ ਤੂੰ ਜਿੰਨਾ ਸੋਚ ਲੇਗਾ। ਮੈਂ ਕਿਹਾ ਕਿ ਵੀਹ ਲੱਖ ਦਾ ਹੋਊਗਾ? ਕਹਿੰਦਾ ਇੰਨਾ ਹੀ ਹੈ ਇਹ। ਮੈਂ ਕਿਹਾ ਚਲੋ ਮੈਂ ਇਹ ਚੀਜ਼ ਨੂੰ ਇੱਕ ਇੱਦਾਂ ਦਾ ਟ੍ਰੈਂਡ ਕੱਢੂੰਗਾ, ਇੱਦਾਂ ਦੀ ਚੀਜ਼ ਬਣਾਊਂਗਾ ਮੈਂ ਮਿਹਨਤ ਕਰਕੇ ਆਪਦੇ ਮਾਤਾ ਪਿਤਾ ਨੂੰ ਜਿਹੜਾ ਚਾਹੁੰਦਾ ਉਹਨਾਂ ਦੀ ਸੇਵਾ ਕਰਦਾ ਵੀ ਉਹਦਾ ਸਟੈਚੂ ਬਣਾ ਕੇ ਘਰ ਦੇ ਵਿੱਚ ਲਾ ਸਕੇ ਅਤੇ ਹਰ ਬੰਦਾ ਉਹਦੀ ਪਹੁੰਚ ਤੱਕ ਹੋ ਸਕੇ। ਬਹੁਤ ਸਸਤੇ ਪੱਧਰ ਦੀ ਚੀਜ਼, ਜਿਵੇਂ ਮੈਂ ਕਹਿ ਦੂੰਗਾ ਵੀ ਮੈਂ ਵੀਹ ਲੱਖ ਬੰਦਾ ਕਿੱਥੋਂ ਲਾ ਲੂਗਾ, ਖਰਚ ਕਰ ਲੂਗਾ। ਫੋਟੋ ਦੇਖ ਕੇ ਮੇਥੋਂ ਵੀ ਉਨਤਾਈਆਂ ਰਹਿ ਜਾਂਦੀਆਂ। ਮੈਂ ਇਹ ਨਹੀਂ ਕਹਿੰਦਾ ਮੈਂ ਪੂਰਾ ਜਾਂ ਮੈਂ ਸੌ ਦਾ ਸੌ ਪਰਸੈਂਟ ਬਣਾ ਦੇਣਾ, ਨਹੀਂ ਬਾਈ। ਮੈਂ ਇਹ ਕਹਿੰਦਾ ਹੁੰਦਾ ਵੀ ਅੱਸੀ ਪਚਾਸੀ ਪਰਸੈਂਟ ਬਾਈ, ਵੱਧ ਤੋਂ ਵੱਧ ਨੱਬੇ ਪਰਸੈਂਟ। ਹਾਂ, ਕੁਛ ਮੇਰੇ ਕਸਟਮਰ ਹੈਗੇ ਆ ਜਿਨ੍ਹਾਂ ਨੇ ਮੈਨੂੰ ਕਿਹਾ ਵੀ ਇਹ ਤਾਂ ਸੌ ਪਰਸੈਂਟ ਬਣ ਗਿਆ ਜੀ, ਮੈਨੂੰ ਖੁਸ਼ੀ ਹੁੰਦੀ ਹੈ, ਚਲੋ ਠੀਕ ਹੈ। ਫਿਰ ਮੂਹਰੇ ਅੱਖ ਵੀ ਦੇਖਣ ਵਾਲੀ ਚਾਹੀਦੀ ਹੈ ਕਿ ਨਾ। ਅਤੇ ਇੱਕ ਦਿਨ ਦੁਪਹਿਰੇ ਦੋ ਬੰਦੇ ਆਏ, ਉਹ ਆ ਕੇ ਇਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ, ਵੀਰੇ ਸਤਿ ਸ਼੍ਰੀ ਅਕਾਲ। ਕਿੰਨੇ? ਕਹਿੰਦਾ ਤੁਹਾਡੇ ਮੁੰਡੇ ਨਹੀਂ ਦੀਂਹਦੇ ਇੱਥੇ।
ਭੁਲੇਖਾ ਖਾ ਗਏ ਵੀ ਇਹ ਅਸਲ 'ਚ ਬੈਠੇ ਹੋਏ।
ਉਹਨਾਂ ਨੇ ਸਾਨੂੰ ਬਾਅਦ 'ਚ ਦੱਸਿਆ, ਕਹਿੰਦੇ ਯਾਰ ਸਾਡੇ ਨਾਲ ਤਾਂ ਭੁਲੇਖਾ ਹੀ ਹੋ ਗਿਆ। ਮੈਂ ਕੀ ਹੋਇਆ? ਕੈਮਰੇ ਦੇ ਵਿੱਚ ਉਹਨਾਂ ਦੀ ਰਿਕਾਰਡ ਵੀ ਹੋਈ ਹੈ। ਉਹ ਕਹਿੰਦੇ ਅਸੀਂ ਸੋਚਿਆ ਵੀ ਕਿਤੇ ਬੰਦੇ ਬੈਠੇ ਆ ਵੀ ਇਹਨਾਂ ਤੋਂ ਪੁੱਛੀਏ ਵੀ ਇਹਦੇ ਬਾਹਰ ਮੁੰਡੇ ਨਹੀਂ ਦਿੰਦੇ ਕਿਤੇ।
ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ ਮੈਂ ਹਾਂ ਲਗਨ ਸੇਠ। Punjab ਦੇ ਵਿੱਚ ਅੱਜਕੱਲ ਇੱਕ ਨਵਾਂ ਟ੍ਰੈਂਡ ਆ ਚੁੱਕਿਆ। ਆਪਾਂ ਆਪਾਂ ਕਹੀਏ ਬਚਪਨ ਤੋਂ ਹੀ ਦੇਖਦੇ ਆਏ ਹਾਂ ਕਿ ਆਮ ਤੌਰ ਤੇ ਜਿਹੜੇ ਵੱਡੇ ਸ਼ਖਸੀਅਤਾਂ ਹੋਈਆਂ ਨੇ ਜਾਂ ਫਰੀਡਮ ਫਾਈਟਰ ਆਪਾਂ ਕਹੀਏ, ਉਹਨਾਂ ਦੇ ਬੁੱਤ, ਉਹਨਾਂ ਦੇ ਸਟੈਚੂ ਆਪਾਂ ਨੂੰ ਆਮ ਤੌਰ ਤੇ ਦੇਖਣ ਨੂੰ ਮਿਲਦੇ ਸੀਗੇ। ਪਰ ਅੱਜਕੱਲ੍ਹ ਦੇ ਸਮੇਂ ਦੇ ਵਿੱਚ Punjab 'ਚ ਇੱਕ ਨਵਾਂ ਟ੍ਰੈਂਡ ਆਇਆ। ਉਹ ਟ੍ਰੈਂਡ ਕੀ ਹੈ ਕਿ ਲੋਕਾਂ ਦੇ ਵੱਲੋਂ ਆਪਣੇ ਪਰਿਵਾਰਕ ਮੈਂਬਰਾਂ ਦੇ, ਆਪਾਂ ਕਹੀਏ ਕਿ ਜਿਹੜੇ ਆਪਣੇ ਉਹਨਾਂ ਦੇ ਉਹਨਾਂ ਤੋਂ ਵਿਛੜ ਚੁੱਕੇ ਨੇ ਜਾਂ ਇਸ ਦੁਨੀਆ 'ਚ ਨਹੀਂ ਨੇ, ਉਹਨਾਂ ਦੇ ਜਿਹੜੇ ਹੈ ਪੁਤਲੇ, ਉਹਨਾਂ ਦੇ ਬੁੱਤ ਬਣਵਾਏ ਜਾਂਦੇ ਨੇ ਤਾਂ ਕਿ ਉਹਨਾਂ ਨੂੰ ਐਸਾ ਮਹਿਸੂਸ ਹੋਵੇ ਕਿ ਉਹ ਉਹਨਾਂ ਦੇ ਨਾਲ ਹੀ ਨੇ, ਉਹਨਾਂ ਦਾ ਆਸ਼ੀਰਵਾਦ, ਉਹਨਾਂ ਦਾ ਪਿਆਰ ਉਹਨਾਂ ਦੇ ਨਾਲ ਹੀ ਹੈ। ਤਾਂ ਪਿੱਛੇ ਵੀ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦੇ ਵੱਲੋਂ ਜਿਹੜੇ ਆਪਣੇ ਬਜ਼ੁਰਗਾਂ ਦੇ ਜਿਹੜੇ ਬੁੱਤ ਤਿਆਰ ਕਰਾਏ ਜਾਂਦੇ, ਹਾਲਾਂਕਿ ਦੇਖਣ ਨੂੰ ਵੀ ਜਿਹੜੇ ਆ ਕਾਫੀ ਇਹ ਰੀਅਲਿਸਟਿਕ ਲੱਗਦੇ ਨੇ, ਬਿਲਕੁਲ ਅਸਲੀ ਲੱਗਦੇ ਨੇ। ਤਾਂ ਕੱਪੜੇ ਵੀ ਦੇਖੋ ਪ੍ਰੋਪਰ, ਕਹੀਏ ਆਪਾਂ ਕੁੜਤਾ ਪਜਾਮਾ ਜਿਹੜਾ ਪਹਿਨਾਇਆ ਜਾਂਦਾ ਇਹਨਾਂ ਨੂੰ, ਤਾਂ ਬਾਹਾਂ ਵੀ ਜਿਹੜੀਆਂ ਨੇ ਉਹ ਹਿਲਦੀਆਂ ਨੇ। ਜਾਂ ਮੋਟੇ ਤੌਰ ਤੇ ਕਹੀਏ ਐਸਾ ਜਿਹੜਾ ਮਨ ਦੇ ਵਿੱਚ ਭਾਵ ਰਹਿੰਦਾ ਵਾ ਕਿ ਜਿਹੜੇ ਬਜ਼ੁਰਗ ਸਾਡੇ ਨੇ ਜਾਂ ਜਿਹੜੇ ਆਪਣੇ ਜਿਹੜੇ ਸਾਡੇ ਕੋਲੋਂ ਵਿਛੜ ਗਏ ਨੇ, ਉਹ ਸਾਡੇ ਕੋਲ ਹੀ ਨੇ। ਹਾਲਾਂਕਿ ਐਸੀ ਵੀਡੀਓਜ਼ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਵੀ ਹੋਈਆਂ ਨੇ ਕਿ ਕੋਈ ਵਿਆਹ ਸਮਾਗਮ ਤੇ ਜਿਹੜਾ ਕਿਸੇ ਦੇ ਪਰਿਵਾਰਕ ਮੈਂਬਰ ਜਿਹੜੇ ਇਸ ਦੁਨੀਆ 'ਚ ਨਹੀਂ ਨੇ, ਉਹਨਾਂ ਦਾ ਬੁੱਤ ਜਿਹੜਾ ਉਹਨਾਂ ਨੂੰ ਤੋਹਫੇ ਵਜੋਂ ਦਿੱਤਾ ਜਾਂਦਾ। ਤਾਂ ਇੱਕ ਕਹੀਏ ਕਿ ਇਹ ਜਿਹੋ ਜਿਹੇ ਇਹ ਬੁੱਤ ਹੁੰਦੇ ਨੇ, ਉਹ ਆਮ ਲੋਕਾਂ ਨੂੰ ਜਿਹੜੇ ਆ ਉਹਨਾਂ ਦੀ ਭਾਵਨਾਵਾਂ ਜਿਹੜੀਆਂ ਨੇ ਇਸ ਬੁੱਤ ਦੇ ਨਾਲ ਜੁੜਦੀਆਂ ਨੇ। ਤੁਸੀਂ ਇੱਧਰ ਵੀ ਦੇਖ ਸਕਦੇ ਹੋ ਜਿਹੜੇ ਮਰਹੂਮ ਗਾਇਕ ਨੇ Sidhu Moosewala, ਉਹਨਾਂ ਦਾ ਬੁੱਤ ਵੀ ਜਿਹੜਾ ਇੱਥੇ ਲੱਗਿਆ ਹੋਇਆ। ਹਾਲਾਂਕਿ ਇਹ ਆਪਾਂ ਉਸੇ ਜਗ੍ਹਾ ਤੇ ਮੌਜੂਦ ਹਾਂ ਜਿਨ੍ਹਾਂ ਵੱਲੋਂ ਇਸ ਆਰਟਿਸਟ ਵੱਲੋਂ ਜਿਹੜਾ ਸਿੱਧੂ ਮੂਸੇਵਾਲੇ ਦਾ ਵੀ ਬੁੱਤ ਬਣਾਇਆ ਗਿਆ ਸੀ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਪਰ ਤਦ ਤੱਕ ਜਿਹੜਾ ਇੱਕ ਵਾਰ ਤੁਸੀਂ ਇਹ ਸਾਰੀ ਤਸਵੀਰਾਂ ਦੇਖੋ ਵੀ ਕਿਸ ਤਰ੍ਹਾਂ ਦੇ ਬੁੱਤ ਨੇ ਇੱਥੇ ਤੇ ਕਿੰਨਾ ਕਿੰਨਾ ਮਹਾਨ ਸ਼ਖਸੀਅਤਾਂ ਦੇ ਜਿਹੜੇ ਬੁੱਤ ਇੱਥੇ ਬਣਾਏ ਗਏ ਨੇ। ਤਾਂ ਬਿਲਕੁਲ ਪਿੱਛੇ ਵੀ ਮੇਰੇ ਦੇਖ ਰਹੇ ਹੋ ਇੱਕ ਹੋਰ ਜਿਹੜਾ ਬੁੱਤ ਤਿਆਰ ਹੋ ਰਿਹਾ ਵਾ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਤੇ ਗੱਲਬਾਤ ਵੀ ਕਰਦੇ ਆ ਬਾਈ ਜੀ ਦੇ ਨਾਲ ਜਿਹੜੇ ਬੁੱਤ ਤਿਆਰ ਕਰ ਰਹੇ ਨੇ ਤੇ ਜਿਨ੍ਹਾਂ ਨੇ Punjab ਦੇ ਵਿੱਚ ਇੱਕ ਨਵੇਂ ਟ੍ਰੈਂਡ ਲਿਆਇਆ ਵਾ, ਤੇ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਜਿਹੜਾ ਜਿਨ੍ਹਾਂ ਨੇ ਇਹ ਬੁੱਤ ਬਣਵਾਇਆ। ਤਾਂ ਗੱਲਬਾਤ ਕਰਦੇ ਹਾਂ ਪਹਿਲਾਂ ਬਾਈ ਜੀ ਨਾਲ ਜਿਹੜੇ ਇਸ ਟ੍ਰੈਂਡ ਦੇ ਪਿੱਛੇ ਜਿਨ੍ਹਾਂ ਦਾ ਇੱਕ ਵੱਡਾ ਹੱਥ ਹੈ। ਤਾਂ ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਮੈਂ Vasda Punjab ਚੈਨਲ ਨੂੰ ਸਾਡੇ ਇੱਥੇ ਆਰਟ ਪੁਆਇੰਟ 'ਤੇ ਆਇਆ ਆਇਆਂ ਨੂੰ ਜੀ ਆਇਆਂ ਕਹਿੰਦਾ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਤਾਂ ਭਾਜੀ ਸ਼ੁਰੂਆਤ ਮੈਂ ਉੱਥੇ ਹੀ ਕਰੂੰਗਾ ਕਿ Punjab ਦੇ ਵਿੱਚ ਤੁਸੀਂ ਵਾਕਈ ਇੱਕ ਟ੍ਰੈਂਡ ਲੈ ਆਏ ਹੋ ਹੁਣ ਜਿਹਦੀ ਚਰਚਾ ਨੈਸ਼ਨਲ ਪੱਧਰ ਤੇ ਤੇ ਇੰਟਰਨੈਸ਼ਨਲ ਤੇ ਵੀ ਹੋਣ ਲੱਗ ਗਈ ਹੈ, ਇਹਨੂੰ ਕਿਵੇਂ ਦੇਖਦੇ ਹੋ?
ਬਾਈ ਜੀ ਦੇਖੋ, ਕੋਈ ਵੀ ਬੰਦਾ ਕੰਮ ਕਰਦਾ ਹੈ, ਕਿਸੇ ਵੀ ਕਿਸਮ ਦਾ ਕੰਮ ਕਰਦਾ, ਉਹਦੇ ਪਿੱਛੇ ਉਹਦੀ ਬਹੁਤ ਵੱਡੀ ਮਿਹਨਤ ਤੇ ਘਾਲਣਾ ਹੁੰਦੀ ਹੈ। ਤੇ ਮੈਂ ਨਾ ਛੋਟਾ ਹੁੰਦਾ ਜਦੋਂ ਮੈਂ ਕਲਾ ਦਾ ਕੰਮ, ਆਰਟ ਦਾ ਕੰਮ ਕਰਦਾ ਹੁੰਦਾ ਸੀ, ਤੇ ਜਿਹੜੇ ਮੇਰੇ ਗੁਰੂ ਅਨਿਲੇ ਰਤਨਮ, ਉਹ ਸ਼੍ਰੀਲੰਕਾ ਵਾਲੀ ਸਾਈਡ ਤੋਂ, ਕੇਰਲਾ ਵਾਲੀ ਸਾਈਡ ਤੋਂ ਸੀਗੇ।
ਹੂੰ
ਉਹਨਾਂ ਨੇ ਸਾਰੇ ਤਾਮਿਲਨਾਡੂ, ਸ਼੍ਰੀਲੰਕਾ, ਕੇਰਲਾ ਕੰਮ ਕੀਤਾ।
ਜੀ।
ਮੈਂ ਕਲੇ ਦਾ ਕੰਮ ਉਹਨਾਂ ਤੋਂ ਸਿੱਖਿਆ ਸੀਗਾ ਤੇ ਉਹ ਮੈਨੂੰ ਇੱਕ ਤਸਵੀਰ ਦੇ ਕੇ ਗਏ ਸੀ ਡਾਇਨਾ ਦੀ।
ਹੂੰ ਹੂੰ
ਜਿਹੜੇ ਆਪਣੇ ਯੂਕੇ ਦੇ ਮਹਾਰਾਣੀ ਸੀਗੀ ਡਾਇਨਾ, ਡਾਇਨਾ ਦੀ ਤਸਵੀਰ ਉਹ ਮੈਨੂੰ ਦੇ ਕੇ ਗਏ ਸੀ। ਜਦੋਂ ਮੈਂ ਦੇਖੀ ਤੇ ਮੈਨੂੰ ਕਹਿੰਦੇ ਵੀ ਇਹ ਸਟੈਚੂ ਆ ਇਕਬਾਲ, ਵੀ ਇੰਗਲੈਂਡ ਦੇ ਵਿੱਚ ਲੱਗਿਆ ਇਹ, ਲੰਡਨ ਦੇ ਵਿੱਚ ਵੈਕਸ ਮਿਊਜ਼ੀਅਮ ਦੇ ਵਿੱਚ। ਮੈਂ ਇਹ ਬੜਾ ਸੋਹਣਾ। ਮੇਰਾ ਜਦੋਂ ਵੀ ਮਨ ਕਰੇ, ਉਹ ਤਸਵੀਰ ਅੱਜ ਵੀ ਮੇਰੇ ਕੋਲੇ ਹੈ, ਤੇ ਇੱਕ ਮਿੰਟ ਮਾੜਾ, ਉਹ ਅੱਜ ਵੀ ਤਸਵੀਰ ਮੇਰੇ ਕੋਲੇ ਹੈ। ਜਦੋਂ ਵੀ ਮੇਰਾ ਮਨ ਕਰਦਾ ਮੈਂ ਉਹ ਤਸਵੀਰ ਦੇਖਦਾ ਔਰ ਮੈਂ ਮਨ 'ਚ ਸੋਚਦਾ ਵੀ ਮੈਂ ਵੀ ਇੱਕ ਦਿਨ ਇਹ ਸਾਡੇ Punjab ਦੇ ਵਿੱਚ, ਇੰਡੀਆ ਦੇ ਵਿੱਚ ਰਹਿ ਕੇ ਇੱਦਾਂ ਦੀ ਪੱਧਰ ਦਾ ਕੰਮ ਕਰੂੰ। ਉਹ ਸਾਡੇ ਲੋਕ ਉਹ ਜਿਹੜੇ, ਕਿਉਂਕਿ ਉਹ ਮੈਨੂੰ ਇੱਕ ਗੱਲ ਦੱਸੀ ਸੀ ਉਹਨੇ, ਕਹਿੰਦਾ ਵੀ ਇਹ ਸਟੈਚੂ ਕੋਸਟਲੀ ਬਹੁਤ ਹੈ। ਮੈਂ ਕਿਹਾ ਜੀ ਕਿੰਨਾ ਕੁ ਮਹਿੰਗਾ ਹੋਊਗਾ? ਕਹਿੰਦਾ ਤੂੰ ਜਿੰਨਾ ਸੋਚ ਲਏਗਾ। ਮੈਂ ਕਿਹਾ ਕਿ ਵੀਹ ਲੱਖ ਦਾ ਹੋਊਗਾ? ਕਹਿੰਦਾ ਇੰਨਾ ਹੀ ਆ ਇਹ। ਉਹਨਾਂ ਟਾਈਮਾਂ ਦੀ ਗੱਲ ਹੈ ਇਹ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਗੱਲ ਦੱਸ ਰਿਹਾ ਮੈਂ। ਮੈਂ ਕਿਹਾ ਚਲੋ ਮੈਂ ਇਹ ਚੀਜ਼ ਨੂੰ ਇੱਕ ਇੱਦਾਂ ਦਾ ਟ੍ਰੈਂਡ ਕੱਢੂੰਗਾ, ਇੱਦਾਂ ਦੀ ਚੀਜ਼ ਬਣਾਊਂਗਾ ਮੈਂ ਮਿਹਨਤ ਕਰਕੇ, ਵੀ ਸਾਡਾ ਜਿਹੜਾ ਹਰ ਇੱਕ ਬੰਦਾ ਆਪਦੇ ਮਾਤਾ ਪਿਤਾ ਨੂੰ ਜਿਹੜਾ ਚਾਹੁੰਦਾ, ਉਹਨਾਂ ਦੀ ਸੇਵਾ ਕਰਦਾ ਹੈ, ਜਿਹੜੇ ਮਾਤਾ ਪਿਤਾ ਉਹਨਾਂ ਦੇ ਅੱਖਾਂ ਦੇ ਤਾਰੇ ਹੈ, ਵੀ ਉਹਨਾਂ ਦਾ ਸਟੈਚੂ ਬਣਾ ਕੇ ਘਰ ਦੇ ਵਿੱਚ ਲਾ ਸਕੇ ਅਤੇ ਹਰ ਬੰਦਾ ਉਹਦੀ ਪਹੁੰਚ ਤੱਕ ਹੋ ਸਕੇ। ਵੀ ਉਦੋਂ ਮੈਂ ਬਹੁਤ ਸਸਤੇ ਪੱਧਰ ਦੀ ਚੀਜ਼, ਜਿਵੇਂ ਮੈਂ ਕਹਿ ਦੂੰਗਾ ਵੀ ਮੈਂ ਵੀਹ ਲੱਖ ਬੰਦਾ ਕਿੱਥੋਂ ਲਾ ਲੂਗਾ, ਖਰਚ ਕਰ ਲੂ, ਹੈ ਨਾ। ਅਤੇ ਹੌਲੀ ਹੌਲੀ ਅਸੀਂ ਬਾਈ ਜੀ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਨਿਸ਼ਾਨੇ 'ਤੇ ਪਹੁੰਚੇ ਅਤੇ ਕਸਟਮਰ ਦੀ ਜਿਹੜੀ ਮੰਗ ਸੀਗੀ ਉਹਨੂੰ ਪੂਰਾ ਕੀਤਾ ਔਰ ਇੱਕ ਇੱਦਾਂ ਦੇ ਸਟੈਚੂ ਤਿਆਰ ਕੀਤੇ ਜਿਹੜੇ ਹਰ ਬੰਦਾ ਆਪਦੇ ਘਰ ਦੇ ਵਿੱਚ ਲਾ ਸਕੇ, ਜਿਹੜਾ ਕਿ ਸ਼ੌਂਕ ਰੱਖਦਾ। ਅਤੇ ਅਗਲੇ ਨੂੰ ਇੱਦਾਂ ਹੀ ਹੁੰਦਾ ਵੀ ਮੇਰਾ ਮਾਂ ਪਿਓ ਮੇਰੇ ਨਾਲ ਇੱਦਾਂ ਹੀ ਰਵੇ ਜਿੱਦਾਂ ਪਹਿਲਾਂ ਸੀਗਾ।
ਮੰਨ ਲਓ ਜਿਵੇਂ ਆ ਵੀ ਇੱਕ ਤੁਸੀਂ ਬੁੱਤ ਤਿਆਰ ਕੀਤਾ, ਬੜਾ ਰੀਅਲਿਸਟਿਕ ਬੁੱਤ ਲੱਗ ਰਿਹਾ, ਤਾਂ ਇਹਨੂੰ ਤਿਆਰ ਕਰਨ ਨੂੰ ਕਿੰਨਾ ਟਾਈਮ ਲੱਗਦਾ?
ਦੇਖੋ ਜੀ, ਤਿਆਰ ਕਰਨ ਦੇ ਦਾ ਵੀ ਸਮਝ ਲਓ ਦੋ ਮਹੀਨੇ ਦੇ ਅਟੇ ਸਟੇ ਇੱਕ ਸਟੈਚੂ ਨੂੰ ਲੱਗ ਜਾਂਦਾ, ਡੇਢ ਤੋਂ ਦੋ ਮਹੀਨੇ। ਅਤੇ ਇਹਦੇ ਕਾਫੀ ਇਹਦੇ ਪਿੱਛੇ ਮਤਲਬ ਮਿਹਨਤ ਹੁੰਦੀ ਹੈ। ਉਹ ਮਿਹਨਤ ਮੇਰੀ, ਮੇਰੇ ਸਟਾਫ ਦੀ, ਸਾਡੇ ਸਾਰਾ ਜਿੱਦਾਂ ਅਸੀਂ ਕੱਪੜੇ ਤਿਆਰ ਕਰਦੇ ਹਾਂ, ਸਾਡੇ ਕਾਰੀਗਰਾਂ ਦੀ, ਅਤੇ ਹੌਲੀ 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 ਅਸੀਂ ਨਿਸ਼ਾਨੇ 'ਤੇ ਪਹੁੰਚਦੇ ਹਾਂ। ਫਿਰ ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਦੱਸਦਾ ਕੈਮਰੇ ਦੇ ਜ਼ਰੀਏ, ਤੁਹਾਡੇ ਚੈਨਲ ਦੇ ਜ਼ਰੀਏ, ਮੈਂ ਕੋਈ ਇਹ ਤਾਂ ਹੈ ਨਹੀਂ ਵੀ ਰੱਬ ਹੈ ਜਾਂ ਮੈਂ ਕੋਈ ਸਕੈਨਰ ਹੈ ਜਾਂ ਮੈਂ ਕੋਈ ਕੰਪਿਊਟਰ ਹੈ ਵੀ ਮੈਂ ਸਕੈਨ ਕਰ ਲਿਆ ਅਤੇ ਮੈਂ ਬਣਾ ਤਾ। ਮੈਂ ਤਾਂ ਫੋਟੋ ਦੇਖ ਕੇ ਬਣਾਉਣਾ, ਮੇਰੇ ਦਿਮਾਗ ਨੇ, ਮੇਰੀਆਂ ਅੱਖਾਂ ਨੇ ਉਹ ਚੀਜ਼ ਨੂੰ ਸਕੈਨ ਕਰਨਾ, ਫਿਰ ਉਹਨੂੰ ਮਟੀਰੀਅਲ ਦੇ ਵਿੱਚ ਬਣਾਉਣਾ ਹੈ। ਹੱਥਾਂ ਨਾਲ ਹੈਂਡਮੇਡ, ਸੌ ਪਰਸੈਂਟ ਹੱਥ ਦਾ ਕੰਮ ਹੈ।
ਵੀ ਕੋਈ ਮਸ਼ੀਨੀ ਕੰਮ ਤਾਂ ਹੈ ਹੀ ਨਹੀਂ।
ਸੌ ਨੋ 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 ਬਾਈ, ਕੋਈ ਮਸ਼ੀਨੀ ਕੰਮ ਨਹੀਂ ਇਹਦੇ ਵਿੱਚ ਇੱਕ ਪਰਸੈਂਟ ਵੀ, ਹੱਥ ਦਾ ਕੰਮ ਹੈ। ਔਰ ਕਦੇ ਕਦੇ ਜਿਵੇਂ ਹੁਣ ਫੋਟੋ ਦੇਖੀ, ਫੋਟੋ ਦੇਖ ਕੇ ਮੈਥੋਂ ਵੀ ਉਣਤਾਈਆਂ ਰਹਿ ਜਾਂਦੀਆਂ। ਮੈਂ ਇਹ ਨਹੀਂ ਕਹਿੰਦਾ ਮੈਂ ਪੂਰਾ ਜਾਂ ਮੈਂ ਸੌ ਦਾ ਸੌ ਪਰਸੈਂਟ ਬਣਾ ਦੇਣਾ, ਨਹੀਂ ਬਾਈ, ਮੈਂ ਇਹ ਕਹਿੰਦਾ ਹੁੰਦਾ ਵੀ ਅੱਸੀ ਪਚਾਸੀ ਪਰਸੈਂਟ ਬਾਈ, ਵੱਧ ਤੋਂ ਵੱਧ ਨੱਬੇ ਪਰਸੈਂਟ। ਹਾਂ, ਕੁਛ ਮੇਰੇ ਕਸਟਮਰ ਹੈਗੇ ਆ ਜਿਨ੍ਹਾਂ ਨੇ ਮੈਨੂੰ ਕਿਹਾ ਵੀ ਇਹ ਤਾਂ ਸੌ ਪਰਸੈਂਟ ਬਣ ਗਿਆ ਜੀ, ਮੈਨੂੰ ਖੁਸ਼ੀ ਹੁੰਦੀ ਹੈ, ਚਲੋ ਠੀਕ ਹੈ। ਫਿਰ ਮੂਹਰੇ ਅੱਖ ਵੀ ਦੇਖਣ ਵਾਲੀ ਚਾਹੀਦੀ ਹੈ ਕਿ ਨਾ। ਅਤੇ ਅੱਜ ਜਿਹੜੇ ਅਸੀਂ ਸਟੈਚੂ ਬਣਾ ਰਹੇ ਹਾਂ ਅਤੇ ਸਾਡੇ ਕੋਲ ਬਹੁਤ ਜ਼ਿਆਦਾ ਫੋਨ ਕਾਲ ਆਉਂਦੀ ਹੈ, ਪਰ ਅਸੀਂ ਬਣਾ ਉੱਥੇ ਰਹੇ ਹਾਂ ਜਿੱਥੇ ਸਾਨੂੰ ਪਤਾ ਲੱਗੇ ਵੀ ਹਾਂ ਯਾਰ ਇੱਥੇ ਕਦਰ ਹੋ ਸਕੇ, ਵੀ ਸਟੈਚੂ ਬਣਾਇਆ ਰੱਖਣ ਵਾਸਤੇ ਵਧੀਆ ਪ੍ਰੋਪਰ ਜਗ੍ਹਾ ਹੈਗੀ ਹੈ, ਪਰਿਵਾਰ ਕਦਰ ਕਰੂਗਾ, ਉੱਥੇ ਅਸੀਂ ਤਿਆਰ ਕਰਦੇ ਹਾਂ।
ਹੂੰ
ਦੂਜੀ ਗੱਲ ਇਹ ਹੈ ਬਾਈ ਜੀ, ਅਸੀਂ ਇੰਨੇ ਸਟੈਚੂ ਬਣਾ ਵੀ ਨਹੀਂ ਸਕਦੇ ਬਾਈ, ਹੱਥਾਂ ਨਾਲ ਤਿਆਰੀ ਕਰਨੀ ਹੈ ਨਾ, ਹੈ ਨਾ?
ਵੀ ਸਮਾਂ ਲੱਗਦਾ ਹੈ। ਤੇ ਅ, ਵੱਡਾ ਸਵਾਲ ਹੈ ਕਿ ਵੀ ਜ਼ਿਆਦਾਤਰ ਅ, ਜਿਹੜੇ ਸਟੈਚੂ ਮੈਂ ਦੇਖੇ ਵੀ ਹੈ ਜਾਂ ਸੋਸ਼ਲ ਮੀਡੀਆ ਤੇ ਵੀ ਇੱਕ ਟ੍ਰੈਂਡ ਚੱਲਿਆ ਜਿਵੇਂ, ਤਾਂ ਉਹ 'ਚ ਜ਼ਿਆਦਾਤਰ ਮੈਂ ਦੇਖਿਆ ਜੋ ਆਪਣੇ ਪਰਿਵਾਰਕ ਮੈਂਬਰ ਜੋ ਇਸ ਦੁਨੀਆ 'ਚ ਨਹੀਂ ਰਹੇ, ਲੋਕ ਉਹਨਾਂ ਦੇ ਜ਼ਿਆਦਾਤਰ ਬਣਵਾ ਰਹੇ ਹੈ, ਹਨਾ?
ਬਿਲਕੁਲ ਸਹੀ ਗੱਲ ਹੈ ਜੀ।
ਹੂੰ
ਪਰ ਮੈਂ ਇਹ ਸਲਾਹ ਦੇਊਂਗਾ, ਠੀਕ ਹੈ, ਮੈਂ ਕਾਰੀਗਰ ਹਾਂ, ਮੈਂ ਕਿਰਤ ਕਰਦਾ, ਕਲਾ ਕਰਦਾ, ਮੈਂ ਕਹਿੰਦਾ ਵੀ ਜਿਹੜੇ ਤੁਸੀਂ ਸਟੈਚੂ ਜਾਂ ਤਾਂ ਬਜ਼ੁਰਗਾਂ ਦੇ ਜਾਂ ਜਿਨ੍ਹਾਂ ਨੇ ਕੁਛ ਪਰਿਵਾਰ ਦੀ ਖਾਤਰ ਕੀਤਾ ਹੋਵੇ, ਵੀ ਇਹ ਬੰਦਾ ਭਾਈ ਹਾਂ ਵੀ ਮੈਂ ਕਹੂੰਗਾ ਵੀ ਪੰਜਾਹ ਸਾਲ ਤੋਂ ਉੱਪਰ, ਸੱਠ ਸੱਤਰ ਅੱਸੀ ਨੱਬੇ ਸਾਲ ਤੱਕ, ਅਤੇ ਜਾਂ ਜਿਨ੍ਹਾਂ ਨੇ ਸਮਾਜ ਦੀ ਖਾਤਰ ਕੋਈ ਕੁਰਬਾਨੀ ਦਿੱਤੀ ਹੋਵੇ, ਉਹਨਾਂ ਦੇ ਬਣਾਓ।
ਹੂੰ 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 ਸੁਨੇਹਾ ਦੇਣਾ। ਹੂੰ
ਜਿਹੜੇ ਆਮ ਫੈਮਲੀਆਂ ਕਈ ਵੀ ਕਹਿੰਦੇ ਨੇ ਨੌਜਵਾਨਾਂ ਦੇ ਸਟੈਚੂ, ਉਹਨੂੰ ਮੈਂ ਪਹਿਲ ਨਹੀਂ ਦਿੰਦਾ ਬਾਈ, ਮੈਂ ਤਕਰੀਬਨ ਮਨਾ ਹੀ ਕਰ ਦਿੰਦਾ।
ਹੂੰ ਹੂੰ
ਅਤੇ ਵਿੱਚੋਂ ਮੈਂ ਤੁਹਾਡੇ ਗੱਲ ਕਰਦਾ ਵੀ ਆਹ ਸਟੈਚੂ ਸਰਦਾਰ ਸਾਹਿਬ ਜੀ ਦਾ ਅਸੀਂ ਤਿਆਰ ਕੀਤਾ ਹੈ।
ਹੂੰ
ਇਹ ਬਾਈ ਜੀ ਆਏ ਵੇ ਜਾਖਲ ਤੋਂ, ਇਹ ਵੀਰ ਜੀ ਇਹਨਾਂ ਨੇ ਬਹੁਤ ਮਿਹਨਤ ਕੀਤੀ।
ਹੂੰ ਹੂੰ
ਇਹ ਪਹਿਲਾਂ ਆਏ ਸਾਨੂੰ ਫੋਟੋਗ੍ਰਾਫਸ ਦੇ ਕੇ ਗਿਆ ਅੱਜ ਤੋਂ ਤਿੰਨ ਮਹੀਨੇ ਪਹਿਲਾਂ।
ਹੂੰ
ਫਿਰ ਇਹਨਾਂ ਨੇ ਅਸੀਂ ਜੋ ਫੇਸ ਬਣਾਇਆ ਇਹਨਾਂ ਨੂੰ ਦੱਸਿਆ, ਕਹਿੰਦੇ ਵੀ ਠੀਕ ਆ ਕੁਛ ਹੱਦ ਤੱਕ ਆ।
ਇਹ ਇਹ ਅ, ਬਾਈ ਜੀ ਦੇ ਪਿਤਾ ਜੀ ਨੇ?
ਇਹ ਇਹਨਾਂ ਦੇ ਪਿਤਾ ਜੀ ਆ, ਆਪਾਂ ਇਹਨਾਂ ਨੂੰ ਵੀ ਤੁਹਾਡੇ ਕੈਮਰੇ ਸਾਹਮਣੇ ਕਰਾਂਗੇ।
ਹੂੰ
ਅਤੇ ਫਿਰ ਇਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਵੀ ਕੁਛ ਸਾਨੂੰ ਲੱਗ ਰਿਹਾ। ਮੈਂ ਕਿਹਾ ਵੀ ਨੋ ਪ੍ਰੋਬਲਮ, ਤੁਸੀਂ ਮੇਰੇ ਕੋਲ ਆਓ, ਆਪਾਂ ਬੈਠਾਂਗੇ, ਦੇਖਾਂਗੇ, ਜਿੱਥੇ ਵੀ ਹੋਇਆ ਮੈਂ ਬੈਠਾ, ਆਪਾਂ ਠੀਕ ਕਰਾਂਗੇ।
ਹੂੰ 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 ਹੂੰ
ਅਤੇ ਤੁਹਾਡੇ ਕੈਮਰੇ ਦੇ ਜ਼ਰੀਏ ਤੁਹਾਡੇ ਦਰਸ਼ਕਾਂ ਨੂੰ ਆਪਾਂ ਇਹਨਾਂ ਨਾਲ ਵੀ ਰੂਬਰੂ ਕਰਾਵਾਂਗੇ, ਇਹ ਖੁਦ ਆਪਦੇ ਮੂੰਹ ਦੱਸਣਗੇ।
ਹੂੰ ਰੂਬਰੂ ਦੱਸਣਗੇ।
ਹਾਂ,
ਤਾਂ ਬਿਲਕੁਲ ਇਹ ਪਹਿਲਾਂ ਤਾਂ ਬੁੱਤ ਮੈਂ ਕਹੂੰਗਾ ਇੱਕ ਵਾਰ ਦੇਖ ਲੈਣ ਵੀ ਅ, ਬਾਈ ਜੀ ਖੜੇ ਨੇ, ਉਹਨਾਂ ਦੀ ਦੇ ਪਿਤਾ ਜੀ ਦਾ ਇਹ ਜਿਹੜਾ ਅ, ਬੁੱਤ ਬਣਾਇਆ ਗਿਆ। ਤਸਵੀਰ ਵੀ ਜੇ ਹੈਗੀ ਜੇ ਆਪਣੇ ਕੋਲ ਤਾਂ ਮੈਂ ਕਹੂੰਗਾ ਉਹ ਵੀ ਇੱਕ ਵਾਰ ਦਿਖਾਈ ਜਾਵੇ ਜਰਾ ਤਸਵੀਰ।
ਬਾਈ ਜੀ ਦੀ ਤਸਵੀਰ ਵੀ ਹੈਗੀ ਆ,
ਜੋ ਤਸਵੀਰ ਜਿਹੜੀ ਅ, ਉਹਨੂੰ ਦੇਖ ਕੇ ਜਿਹੜਾ ਹੂਬਹੂ ਉਹਦੇ ਨਾਲ ਦਾ ਜਿਹੜਾ ਬੁੱਤ ਜਿਹੜਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਮੈਂ ਦੂਜੇ ਪਾਸੇ ਵੀ ਦਿਖਾਊਂਗਾ, ਇੱਦਾਂ ਹੈਗੀ ਆ।
ਤਾਂ ਬਾਈ ਜੀ ਨਾਲ ਵੀ ਘਰ ਗੱਲ ਗੱਲਬਾਤ ਕਰਦੇ ਹਾਂ ਵੀ ਜਿਨ੍ਹਾਂ ਦੇ ਪਿਤਾ ਜੀ ਦਾ ਇਹ ਬੁੱਤ ਹੈ। ਬਾਈ ਜੀ, ਵੀ ਤੁਹਾਡੇ ਮਨ 'ਚ ਪਹਿਲੀ ਗੱਲ ਤਾਂ ਇਹ ਭਾਵ ਕਿਵੇਂ ਆਇਆ?
ਭਾਵ ਤਾਂ ਐਵੇਂ ਆਇਆ ਜੀ, ਜਿਵੇਂ ਅਸੀਂ ਹੈਗੇ ਜੀ, ਹੁਣ ਜਿਵੇਂ ਸਾਡੇ ਦਾਦੇ ਪੜਦਾਦੇ ਸੀਗੇ, ਅਸੀਂ ਹੈਗੇ, ਅਸੀਂ ਉਹਨਾਂ ਨੂੰ ਜਾਣਦੇ ਨਹੀਂ, ਉਹਨਾਂ ਨੂੰ ਪਹਿਚਾਣਦੇ ਨਹੀਂ।
ਹਾਂਜੀ ਹਾਂਜੀ
ਹੁਣ ਜਿਵੇਂ ਸਾਡੇ ਆਉਣ ਵਾਲੇ ਅੱਗੇ ਬੱਚੇ ਨੇ ਜੀ, ਵੀ ਉਹ ਇਹਨਾਂ ਨੂੰ ਯਾਦ ਰੱਖਣ ਜੀ।
ਹੂੰ
ਅਤੇ ਇੱਕ ਗੱਲ ਮੇਨ ਹੈ ਜੀ, ਇਹ ਇਹਨਾਂ ਨੇ ਸਾਡੇ ਕਾਰੋਬਾਰ ਨੂੰ ਘਰ ਦੇ ਵਿੱਚ ਬਹੁਤ ਜ਼ਿਆਦਾ ਅੱਗੇ ਯਾਨੀ ਕਿ
ਹੂੰ
ਵਧਾਇਆ।
ਵਧਾਇਆ ਜੀ, ਕਾਰੋਬਾਰ ਵਧਾਇਆ, ਮਿਹਨਤ ਬਹੁਤ ਕੀਤੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਜੀ।
ਹੂੰ ਹੂੰ
ਵੀ ਇਹ ਜਿਵੇਂ ਅੱਗੇ ਆਉਣ ਵਾਲੇ ਬੱਚੇ ਨੇ ਵੀ ਇਹਨਾਂ ਨੂੰ ਹਾਂ ਯਾਦ ਰੱਖਣ ਵੀ ਇਹਨਾਂ ਨੇ ਬਹੁਤ ਕੰਮ ਚੱਕਿਆ। ਅਤੇ ਬਸ ਇੱਕ ਇਹਨਾਂ ਦੀ ਯਾਦ ਵਾਸਤੇ ਘਰ ਦੇ ਵਿੱਚ ਰੱਖਣ ਵਾਸਤੇ ਸਾਨੇ ਮਨ ਦੇ ਵਿੱਚ ਆਇਆ। ਬਾਈ ਜੀ ਦੀ ਆਪਣੇ ਨੇ I D ਦੇਖੀ ਇੰਸਟਾਗ੍ਰਾਮ 'ਤੇ, ਉਹਦੇ ਥਰੂ ਅਸੀਂ ਇੱਥੇ ਪਹੁੰਚੇ ਇਹਨਾਂ ਕੋਲ ਜੀ।
ਹੂੰ ਅੱਜ ਜਿਵੇਂ ਤੁਸੀਂ ਹਨਾ ਬੁੱਤ ਪੂਰਾ ਕੰਪਲੀਟ ਤਿਆਰ ਹੋ ਚੁੱਕਿਆ ਹੋਇਆ ਹਨਾ, ਆਪਾਂ ਵੀ ਦੇਖਿਆ ਪੂਰਾ ਕੰਪਲੀਟ ਤਿਆਰ ਹੋ ਗਿਆ, ਤਾਂ ਅੱਜ ਕੰਪਲੀਟ ਹੈ ਨਾ ਦੇਖ ਕੇ ਕਿਵੇਂ ਲੱਗ ਰਿਹਾ ਅੱਜ?
ਦੇਖ ਕੇ ਕੰਪਲੀਟ ਤਾਂ ਜੀ ਬਹੁਤ, ਵੈਸੇ ਤਾਂ ਦੇਖ ਕੇ ਤਾਂ ਭਾਵੁਕ ਹੀ ਹੋ ਜਾਂਦਾ ਜੀ।
ਬਿਲਕੁਲ।
ਉਹ ਚੀਜ਼ ਤਾਂ ਹੁਣ ਬਸ ਇੱਕ ਜਾਨ ਨਹੀਂ ਹੈਗੀ ਜੀ, ਬਾਕੀ ਤਾਂ ਸੇਮ ਉਹੀ ਹੈ। ਸਾਨੂੰ ਕੋਈ ਇੱਕ ਬਸ ਪ੍ਰੋਬਲਮ ਸੀ, ਥੋੜ੍ਹਾ ਜਿਹਾ ਲੱਗਿਆ ਕੰਪਲੀਟ ਨਹੀਂ ਸੀਗਾ ਫੇਸ ਦੇ ਵਿੱਚ ਕੋਈ ਉਹ ਸੀਗਾ ਜੀ। ਫਿਰ ਬਾਈ ਜੀ ਨੇ ਬਸ ਦੋ ਤਿੰਨ ਘੰਟਿਆਂ ਦੇ ਵਿੱਚ ਬਿਲਕੁਲ ਸੇਮ ਉਹੀ ਸਾਡੀ ਜੋ ਪ੍ਰੋਬਲਮ ਸੀ ਕਰਤੀ।
ਅੱਛਾ, ਇਹਨੂੰ ਦੇਖ ਕੇ ਦਰਸ਼ਕਾਂ ਦੇ ਮਨ 'ਚ ਵੀ ਸਵਾਲ ਜ਼ਰੂਰ ਆਇਆ ਵੀ ਇਹਦਾ ਮਟੀਰੀਅਲ ਕੀ ਹੈ, ਪਹਿਲਾ ਸਵਾਲ ਤਾਂ ਇਹੀ।
ਬਾਈ ਜੀ ਹਾਂ, ਮੈਂ ਤੁਹਾਨੂੰ ਜਿਹੜੀ ਮੇਨ ਗੱਲ ਹੈ ਦੱਸ ਦਿੰਦਾ ਵੀ ਜ਼ਿਆਦਾਤਰ ਜਿਹੜਾ ਇਹ ਰੀਜਨਲ ਕੱਪੜਿਆਂ ਵਾਲੇ ਸਟੈਚੂ ਦਾ ਟ੍ਰੈਂਡ ਚੱਲਿਆ ਸੀਗਾ, ਉਹ ਸਿਲੀਕੋਨ ਵੈਕਸ ਉੱਥੋਂ ਸ਼ੁਰੂ ਹੋਇਆ ਸੀ। ਉਹ ਥੋੜ੍ਹੇ ਜਿਹੇ ਕੋਸਟਲੀ ਹੈ, ਮੈਂ ਪਹਿਲਾਂ ਵੀ ਦੱਸ ਚੁੱਕਿਆ, ਅਤੇ ਉਹ ਆਪਣੇ ਮੌਸਮ ਦੇ ਮੁਤਾਬਕ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਉਹਨੂੰ, ਉਹ ਥੋੜ੍ਹੀ ਜਿਹੀ ਹੀਟ ਨਹੀਂ ਝੱਲਦੇ ਗੇ। ਇਸ ਕਰਕੇ ਇਹ ਅਸੀਂ ਕਾਰਬਨ ਫਾਈਬਰ ਦੇ ਤਿਆਰ ਕੀਤੇ ਆ ਜੀ। ਇਹਨਾਂ ਨੂੰ ਆਪਾਂ ਵਾਸ਼ ਵੀ ਕਰ ਸਕਦੇ ਹਾਂ, ਨੇ ਕੱਪੜੇ ਵੀ ਚੇਂਜ ਕਰ ਸਕਦੇ ਹਾਂ ਅਤੇ ਇਹਨਾਂ ਨੂੰ ਆਪਾਂ ਕਿਸੇ ਵੀ ਮੌਸਮ ਦੇ ਵਿੱਚ ਰੱਖ ਸਕਦੇ ਹਾਂ। ਧੁੱਪ ਦੇ ਵਿੱਚ ਥੋੜ੍ਹੀ ਕਲਰ ਦੀ ਪ੍ਰੋਬਲਮ ਆ ਜਾਂਦੀ ਹੈ, ਜੇ ਆਪਾਂ ਛਾਂ 'ਚ ਰੱਖਾਂਗੇ ਤਾਂ ਲੌਂਗ ਟਾਈਮ ਤੱਕ ਇਹਨੂੰ ਰੱਖ ਸਕਦੇ ਹਾਂ।
ਅੱਛਾ, ਪੂਰੇ ਇਹ ਵਾਸ਼ੇਬਲ ਨੇ ਯਾਨੀ?
ਵਾਸ਼ੇਬਲ ਨੇ।
ਅੱਛਾ, ਜਿਵੇਂ ਇਹ ਵੀ ਬਾਈ ਜੀ ਵੀ ਹਨਾ ਆਪਣੇ ਪਿਤਾ ਦੇ ਲੈ ਕੇ ਜਾ ਰਹੇ, ਐਸੇ ਮੈਂ ਕਹੂੰਗਾ ਕਿੰਨੇ ਕੁ ਤੁਸੀਂ ਬੁੱਤ ਬਣਾ ਬਣਾ ਚੁੱਕੇ ਹੋ ਜਿਹੜੇ ਲੋਕ ਆਪਣੇ ਪਰਿਵਾਰਕ ਮੈਂਬਰਾਂ ਦਾ ਲੈ ਕੇ ਗਏ ਨੇ ਜੋ ਇਸ ਦੁਨੀਆ 'ਚ ਨਹੀਂ ਹੈਗੇ?
ਦੇਖੋ ਜੀ, ਇਸ ਤਰ੍ਹਾਂ ਦੇ ਮੈਂ ਜ਼ਿਆਦਾ ਹਲੇ ਬੁੱਤ ਨਹੀਂ ਬਣਾਏ, ਸ਼ੁਰੂਆਤ ਹੀ ਹੈ, ਕੁਛ ਵੀਡੀਓ ਵਾਇਰਲ ਹੋਈਆਂ, ਬਹੁਤ ਉਹ ਦਸ ਪੰਦਰਾਂ ਬੁੱਤ ਬਣਾਤੇ ਹੋਣਗੇ ਅਤੇ ਅੱਗੇ ਕਾਫੀ ਔਡਰ ਆ ਰਹੇ ਆ, ਕਿਉਂਕਿ ਮੈਂ ਤਕਰੀਬਨ ਜ਼ਿਆਦਾ ਇਹ ਕਹਿੰਦਾ ਵੀ ਭਾਈ ਜਿਹੜੇ ਬਜ਼ੁਰਗਾਂ ਦੇ ਉਹਨੂੰ ਮੈਂ ਪਹਿਲ ਦਿੰਦਾ ਵੀ ਆਪਾਂ ਹੌਲੀ ਹੌਲੀ ਵਾਰੀ ਵਾਰੀ ਬਣਾਵਾਂਗੇ। ਅਤੇ ਮੈਂ ਕੋਸ਼ਿਸ਼ ਕਰਦਾ, ਮੈਂ ਆਪਦੀ ਟੀਮ ਨੂੰ ਥੋੜ੍ਹਾ ਹੋਰ ਟ੍ਰੈਂਡ ਕਰ ਰਿਹਾ ਵੀ ਅਸੀਂ ਜ਼ਿਆਦਾ ਵੱਧ ਤੋਂ ਵੱਧ ਸਟੈਚੂ ਬਣਾ ਸਕ ਬਣਾ ਸਕੀਏ।
ਅੱਛਾ, ਇੱਕ ਹੋਰ ਸਵਾਲ ਹੈ, ਤੁਸੀਂ ਅ, ਮਰਹੂਮ ਗਾਇਕ Sidhu Moosewala ਦਾ ਵੀ ਜਿਹੜਾ ਬੁੱਤ ਬਣਾਇਆ ਸੀਗਾ, ਤੇ ਉਹ ਚੀਜ਼ ਕਿਵੇਂ ਰਹੀ ਉਹ ਸਫ਼ਰ? ਕਿਉਂਕਿ ਉਦੋਂ ਇੱਕ ਮਾਹੌਲ Punjab ਦਾ, ਪੂਰੇ ਦੇਸ਼ ਦਾ ਹੀ ਬੜਾ ਇੱਕ ਹੋਰ ਹੋ ਗਿਆ ਸੀ, ਉਹਨਾਂ ਦੇ ਚਾਹਣ ਵਾਲੇ ਦੇ ਮਨ 'ਚ ਬੜਾ ਇੱਕ ਰੋਸ ਵੀ ਸੀਗਾ ਉਹਨਾਂ ਦੇ ਜਾਣ ਦਾ, ਦੁੱਖ ਵੀ ਸੀਗਾ ਉਹਨਾਂ ਦੇ ਜਾਣ ਦਾ, ਤਾਂ ਉਹ ਚੀਜ਼ ਉਹ ਸਮਾਂ ਕਿਵੇਂ ਸੀ ਤੁਹਾਡਾ?
ਉਹ ਦੇਖੋ ਜੀ, ਪਹਿਲਾਂ ਤਾਂ ਮੈਂ ਬਹੁਤ ਸ਼ੁਰੂ ਸ਼ੁਰੂ ਨਹੀਂ ਸੀ ਕਰਦਾ। ਮੈਂ ਕਹਿਣਾ ਯਾਰ ਆਪਾਂ ਅਗਲਿਆਂ ਦਾ ਮੁੰਡਾ ਮਰ ਗਿਆ ਹੈ ਨਾ, ਆਪਾਂ ਚੰਗੇ ਨਹੀਂ ਲੱਗਦੇ। ਮੈਨੂੰ ਬਹੁਤ ਮੈਨੂੰ ਸੌ ਤੋਂ ਪਲੱਸ ਫੋਨ ਕਾਲ ਆਈਆਂ ਜਿਹੜੇ ਮੈਨੂੰ ਚਾਹੁਣ ਵਾਲੇ ਸੀਗੇ, ਕਲਾ ਨੂੰ ਪਿਆਰ ਕਰਦੇ ਸੀ ਵੀ ਤੈਨੂੰ ਬੁੱਤ ਬਣਾਉਣਾ ਚਾਹੀਦਾ। ਫਿਰ ਮੈਂ ਸ਼ੁਰੂ ਕਰ ਲਿਆ ਸੀ। ਬਣਾਇਆ ਤਾਂ ਮੈਂ ਖੈਰ ਰੋ ਰੋ ਕੇ ਹੀ ਆ ਉਹ, ਕੋਈ ਇਹੋ ਜਿਹੀ ਗੱਲ ਨਹੀਂ ਵੀ ਮੈਂ ਖੁਸ਼ੀ 'ਚ ਬਣਾਇਆ ਜਾਂ ਮੈਂ ਕਿਵੇਂ। ਉਹਨਾਂ ਦੇ ਅਸੀਂ ਜੋ ਘਰ ਲਾ ਕੇ ਆਂਦਾ ਅਤੇ ਵਧੀਆ ਉਹਨਾਂ ਨੂੰ ਪਰਿਵਾਰ ਨੂੰ ਵੀ ਵਧੀਆ ਲੱਗਿਆ ਵੀ ਹਾਂ ਸਾਡੇ ਪੁੱਤ ਦੀ ਕਦਰ ਕੀਤੀ ਹੈ ਨਾ। ਅਤੇ ਮੈਂ ਉੱਥੇ ਲਾ ਕੇ ਆਂਦਾ। ਉਹ ਤੋਂ ਬਾਅਦ ਹੋਰ ਵੀ ਬੁੱਤ ਕਾਫੀ ਬਣਾਏ ਬਾਹਰਲੇ ਕੰਟਰੀ, ਮੈਂ ਅਮਰੀਕਾ ਵੀ ਭੇਜਿਆ ਇੱਕ ਦੋ ਬੁੱਤ, ਇੰਗਲੈਂਡ ਵੀ ਭੇਜੇ ਯੂਕੇ ਦੇ ਵਿੱਚ, ਕੈਨੇਡਾ ਵੀ ਇੱਕ ਭੇਜਿਆ ਬੁੱਤ, ਬਾਈ ਸੀਰਾ ਹੈ ਸਾਡੇ ਕਾਲੇ ਕਿਆਂ ਤੋਂ, ਉਹਨਾਂ ਨੇ ਆਪਣੇ ਫਾਰਮ ਦੇ ਵਿੱਚ ਲਾਇਆ। ਪਰ ਹੁਣ ਤੱਕ ਮੈਂ ਜਿੰਨੇ ਵੀ ਸਟੈਚੂ ਬਣਾਏ ਨਿੱਜੀ ਤੌਰ 'ਤੇ ਹੀ ਭੇਜੇ ਆ ਉਹਨਾਂ ਦੇ। ਅਤੇ ਉਸ ਤੋਂ ਬਾਅਦ ਫਿਰ ਸੰਦੀਪ ਨੰਗਲ ਅੰਬੀਆਂ ਹਾਕੀ ਦਾ ਬਹੁਤ ਵੱਡਾ ਸਟਾਰ ਸੀਗਾ, ਉਹਨਾਂ ਦਾ ਸਟੈਚੂ ਤਿਆਰ ਕੀਤਾ। ਬਿੱਟੂ ਦਗਾਲ ਆ, ਦਗਾਲ ਪਿੰਡ ਤੋਂ ਸੰਗਰੂਰ ਜ਼ਿਲ੍ਹੇ ਤੋਂ, ਉਹਨਾਂ ਦਾ ਵੀ ਸਟੈਚੂ ਤਿਆਰ ਕੀਤਾ ਬਾਈ ਜੀ ਅਸੀਂ। ਅਤੇ ਇਸ ਤਰ੍ਹਾਂ ਹੁਣ ਹੋਰ ਵੀ ਜਿਵੇਂ ਪ੍ਰਕਾਸ਼ ਸਿੰਘ ਬਾਦਲ ਦਾ ਸਟੈਚੂ ਵੀ ਬਣਨਾ ਆਇਆ, ਮੁਲਾਇਮ ਸਿੰਘ ਯਾਦਵ ਦਾ ਵੀ ਸਟੈਚੂ ਬਣਨਾ ਆਇਆ, ਉਹਨਾਂ ਦੇ ਬਣਨਾ ਆਇਆ ਜੀ।
ਉਹਨਾਂ ਦਾ ਵੀ ਬਣਨਾ ਹੈ ਬਾਅਦ।
ਉਹ ਥੋੜ੍ਹਾ ਲੌਂਗ ਟਾਈਮ ਵਾਸਤੇ ਦੇਖੋ ਜੀ ਸਟੈਚੂ ਸਮੇਂ ਦੇ ਹੌਲੀ ਹੌਲੀ ਜਿਵੇਂ ਆ ਗਿਆ ਸਾਡੇ ਕੋਲ, ਛੇ ਮਹੀਨੇ ਸਾਲ ਲੱਗ ਜਾਂਦਾ, ਹੌਲੀ ਹੌਲੀ ਬਣਦੇ ਆ ਜੀ।
ਪਰ ਇੱਕ ਗੱਲ ਤਾਂ ਇਹ ਦੇਖੋ, ਕਹਿਣ ਨੂੰ ਇਹ ਇੱਕ ਬੁੱਤ ਹੀ ਹੈ, ਇੱਕ ਸਟੈਚੂ ਹੀ ਹੈ, ਪਰ ਵਾਕਈ ਅ, ਦੇਖਣ ਨੂੰ ਬੜੇ ਰੀਅਲਿਸਟ ਲੱਗਦੇ ਤੇ ਲੋਕਾਂ ਦੀਆਂ ਭਾਵਨਾਵਾਂ ਵੀ ਜਿਹੜੀਆਂ ਨੇ ਨਾਲ ਜੁੜ ਜਾਂਦੀਆਂ ਨੇ।
ਇਹ ਬਾਈ ਜੀ ਠੀਕ ਆ, ਹਾਂ ਲੋਕਾਂ ਵਾਸਤੇ ਤਾਂ ਬ- ਬੁੱਤ ਆ, ਸਟੈਚੂ ਆ, ਜਾਂ ਜਿਹੜਾ ਬਣਾਉਂਦਾ ਉਹਨੂੰ ਪਤਾ, ਜਾਂ ਜਿਹਨੇ ਬਣਵਾਇਆ ਘਰ ਦੇ ਮੈਂਬਰ ਨੇ ਉਹਨੂੰ ਪਤਾ, ਕਿਉਂਕਿ ਉਹਦੇ ਦਿਲ 'ਚ ਕਿੰਨੀ ਕਦਰ ਆ, ਉਹਦੇ ਵਾਸਤੇ ਇਹ ਰੱਬ ਹੈ।
ਬਿਲਕੁਲ।
ਹੈਂ ਠੀਕ ਆ। ਲੋਕੀ ਬਥੇਰੇ ਤੁਹਾਡੇ ਵੀ ਥੱਲੇ ਕਮੈਂਟ ਬਥੇਰੇ ਆਉਣਗੇ ਬਾਈ ਚੈਨਲ ਦੇ ਥੱਲੇ, ਬਾਈ ਆਏ ਆ ਜੀ ਆਏ ਆ, ਨਹੀਂ ਉਹ ਗੱਲਾਂ ਮੈਟਰ ਨਹੀਂ ਕਰਦੀਆਂ ਗੀਆਂ, ਕਦਰ ਮੈਟਰ ਕਰਦੀ ਹੈ। ਜਿਹੜੇ ਹੁਣ ਦੇਖ ਕਿੰਨੇ ਬੁੱਤ ਸਟੈਚੂ ਲੱਗੇ ਆ ਚੌਂਕਾਂ ਦੇ ਵਿੱਚ ਮੈਟਲ ਦੇ ਵੀਹ ਵੀਹ ਪੱਚੀ ਪੱਚੀ ਲੱਖ ਦੇ,
ਬਿਲਕੁਲ।
ਉਹਨਾਂ ਤੇ ਪੈਸਾ ਲੱਗਿਆ, ਉਹਨੇ ਜਗ੍ਹਾ ਵੀ ਘੇਰੀ ਆ। ਉਹ ਕਾਹਦੀ ਖਾ ਉਹ ਮਤਲਬ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਮਾਜ ਦੀ ਖਾਤਰ ਕੋਈ ਉਹਨਾਂ ਨੂੰ ਯਾਦ ਕਰਨ ਵਾਸਤੇ ਲੱਗਿਆ। ਇਹ ਬਾਈ ਜੀ ਜਿਹੜੇ ਇਹਨਾਂ ਦਾ ਬਣਾਇਆ, ਇਹ ਇਹਨਾਂ ਦੇ ਪਰਿਵਾਰ ਦੇ ਥੰਮ ਹੋਣਗੇ, ਜਿਨ੍ਹਾਂ ਨੇ ਇਹਨਾਂ ਦਾ ਕਾਰੋਬਾਰ, ਨੇ ਦੱਸਿਆ ਬਾਈ ਨੇ ਆਪਦੀ ਜ਼ਬਾਨੀ ਇਹਨਾਂ ਨੇ ਕਾਰੋਬਾਰ ਚੱਕਿਆ।
ਬਿਲਕੁਲ।
ਮੈਂ ਇੱਕ ਦਸ ਵੀਹ ਦਿਨਾਂ ਦਾ ਕੰਬਾਈਨਾਂ ਦਾ ਕਾਰੋਬਾਰ ਬਹੁਤ ਸੋਹਣਾ ਸੀ ਤੇ ਬਾਈ ਜੀ ਨੂੰ ਇਹਨਾਂ ਨੂੰ ਇਹਨਾਂ ਦੇ ਲੜਕੇ ਨੂੰ ਇਹਨਾਂ ਦੀ ਕਦਰ ਹੋਈ। ਹਾਂ, ਗੱਲ ਜਿੱਥੋਂ ਆਪਣੀ ਚੱਲੀ ਸੀਗੀ ਵੀ ਇਹਦੇ ਵਿੱਚ ਇਹ ਹੁੰਦਾ ਵੀ ਮੈਨੂੰ ਤਾਂ ਸਾਰੇ ਬੁੱਤ ਹੀ ਐ ਬਰਾਬਰ ਲੱਗਦੇ। ਮੈਂ ਕਹਿੰਦਾ ਵੀ ਰੂਹ ਪਵੇ, ਮੈਨੂੰ ਆਪ ਨੂੰ ਜਦੋਂ ਰੂਹ ਪਵੇ ਦਿਸੇ ਫੇਰ ਹੀ ਆ, ਤੇ ਉਹ ਹੈ ਤਾਂ ਇਹ ਮਟੀਰੀਅਲ ਆ ਨਾ, ਬੇਜਾਨ ਮਟੀਰੀਅਲ ਹੈ। ਪਰ ਕੋਸ਼ਿਸ਼ ਕਰਦੇ ਹਾਂ ਤਕਰੀਬਨ ਮੇਰੇ ਕੋਲ ਜਿੰਨੇ ਵੀ ਕਸਟਮਰ ਆਉਂਦੇ ਜਾਂ ਕਈ ਵਾਰ ਦੇਖਣ ਵੀ ਆ ਜਾਂਦੇ ਆ, ਉਹਨਾਂ ਦੇ ਮੂੰਹ 'ਚ ਇੱਕ ਗੱਲ ਹੁੰਦੀ ਹੈ ਤੇ ਬਈ ਯਾਰ ਇੱਕ ਜਾਨ ਹੀ ਹੈ ਨਹੀਂ। ਉਦੋਂ ਚਲੋ ਮੈਨੂੰ ਵੀ ਐ ਹੁੰਦਾ ਯਾਰ ਵੀ ਮੇਰੀ ਕਲਾ ਹੈਗੀ ਆ, ਪਰਮਾਤਮਾ ਨੇ ਦਿੱਤੀ ਆ, ਸਫਲ ਆ। ਔਰ ਦੂਜੀ ਗੱਲ ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਹਾਸੇ ਵਾਲੀ ਮਜ਼ਾ ਮਜ਼ਾਕ ਵਾਲੀ ਮੰਨ ਲਓ, ਜਿਵੇਂ ਸਾਡੇ ਤਕਰੀਬਨ ਜਿਹੜੇ ਸਟੈਚੂ ਤਿਆਰ ਕੀਤੇ ਹੁੰਦੇ ਉਹ ਗੈਲਰੀ 'ਚ ਪਏ ਹੁੰਦੇ ਆ। ਤੇ ਇੱਕ ਦਿਨ ਦੁਪਹਿਰੇ ਦੋ ਬੰਦੇ ਆਏ, ਉਹ ਆ ਕੇ ਇਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਣ, ਵੀਰੇ ਸਤਿ ਸ੍ਰੀ ਅਕਾਲ। ਕਿੰਨੇ ਕਹਿੰਦਾ ਤੁਹਾਡੇ ਮੁੰਡੇ ਨਹੀਂ ਦੀਂਦੇ ਇੱਥੇ। ਇੱਦਾਂ ਵੀ ਹੋਇਆ, ਉਹਨਾਂ ਨੇ ਬਾਅਦ ਸਾਨੂੰ ਦੱਸਿਆ,
ਮਤਲਬ ਭੁਲੇਖਾ ਖਾ ਗਏ ਵੀ ਇਹ ਅਸਲ 'ਚ ਬੈਠੇ ਹੋਏ।
ਉਹਨਾਂ ਨੇ ਸਾਨੂੰ ਬਾਅਦ 'ਚ ਦੱਸਿਆ, ਕਹਿੰਦੇ ਯਾਰ ਸਾਡੇ ਨਾਲ ਤਾਂ ਭੁਲੇਖਾ ਹੀ ਹੋ ਗਿਆ। ਮੈਂ ਕੀ ਹੋਇਆ? ਕੈਮਰੇ ਦੇ ਵਿੱਚ ਉਹਨਾਂ ਦੀ ਰਿਕਾਰਡ ਵੀ ਹੋਈ ਹੈ। ਉਹ ਕਹਿੰਦੇ ਅਸੀਂ ਸੋਚਿਆ ਵੀ ਕਿਤੇ ਬੰਦੇ ਬੈਠੇ ਆ ਵੀ ਇਹਨਾਂ ਤੋਂ ਪੁੱਛੀਏ ਵੀ ਇੱਧਰ ਬਾਹਰ ਮੁੰਡੇ ਨਹੀਂ ਦਿੰਦੇ ਕਿਤੇ। ਮਤਲਬ ਇਸ ਤਰ੍ਹਾਂ ਕਈ ਵਾਰੀ ਭੁਲੇਖਾ ਖਾ ਜਾਂਦੇ ਆ, ਅਸੀਂ ਖੁਦ ਨੂੰ ਸਾਨੂੰ ਕਈ ਵਾਰੀ ਭੁਲੇਖਾ ਪੈ ਜਾਂਦਾ, ਬੰਦਾ ਆ ਕੇ ਬਹਿ ਗਿਆ ਬਾਈ ਜੀ। ਤੇ ਇਸ ਤਰ੍ਹਾਂ ਕੰਮ ਕਰੀ ਜਾਂਦੇ ਆ ਜੀ, ਠੀਕ ਹੈ। ਇਹਦੇ ਵਿੱਚ ਮੈਂ ਇੱਕ ਗੱਲ ਤੁਹਾਡੇ ਚੈਨਲ ਦੇ ਜ਼ਰੀਏ ਤੁਹਾਡੇ ਦਰਸ਼ਕਾਂ ਨੂੰ ਦੱਸਣੀ ਚਾਹੂੰਗਾ ਬਈ ਮਿਹਨਤ, ਸਾਰਾ ਕੁਛ ਮਿਹਨਤ ਆ ਬਾਈ ਜੀ, ਹਰ ਕੰਮ 'ਚ ਮਿਹਨਤ ਹੈ। ਤੁਸੀਂ ਆਪਣੇ ਦੇਸ਼ ਦੇ ਵਿੱਚ ਰਹਿ ਕੇ ਕਰ ਲਓ, ਬੇਗਾਨੇ ਦੇਸ਼ 'ਚ ਰਹਿ ਕੇ ਕਰ ਲਓ, Punjab 'ਚ ਰਹਿ ਕੇ ਕਰ ਲਓ, ਜੇ ਤੁਸੀਂ ਮਿਹਨਤ ਕਰੋਗੇ ਨਾ, ਮਿਹਨਤ ਦੇ ਨਾਲ ਕਹਿੰਦਾ ਕਿਸੇ ਨੇ ਜਦੋਂ ਕਹਿੰਦਾ ਬੰਦਾ ਇੱਥੋਂ ਤੱਕ ਪਹੁੰਚ ਗਿਆ, ਕਹਿੰਦਾ ਤੁਸੀਂ ਮੇਰੀ ਤਰੱਕੀ ਤਾਂ ਦੇਖ ਲਈ, ਮੇਰੇ ਪੈਰਾਂ ਦੇ ਜਿਹੜੇ ਥੱਲੇ ਛਾਲੇ ਆ ਨਾ ਉਹ ਨਹੀਂ ਤੁਸੀਂ ਦੇਖੇ। ਜੇ ਤੁਸੀਂ ਬਾਈ ਜੀ ਮਿਹਨਤ ਕਰੋਗੇ, ਤੁਹਾਡੇ ਹੱਥਾਂ ਦੇ ਵਿੱਚ ਅੱਟਣਾਂ ਪੈਣਗੀਆਂ, ਉਹ ਤੁਹਾਡੀਆਂ ਲਕੀਰਾਂ ਬਣ ਜਾਣਗੀਆਂ, ਉਹ ਤੁਹਾਡੇ ਰੇਖਾਵਾਂ ਜਿਹੜੀਆਂ ਹੋਣਗੀਆਂ ਉਹ ਤੁਹਾਡੀ ਕਿਸਮਤ ਬਣ ਜੂਗੀ। ਹਰ ਕੰਮ 'ਚ ਮਿਹਨਤ ਕਰੋ ਔਰ ਜਿਹੜਾ ਕੰਮ ਤੁਸੀਂ ਫੜ ਲਿਆ, ਛੋਟਾ ਵੱਡਾ ਚੰਗਾ, ਜਿਹੜਾ ਵਧੀਆ ਤੁਸੀਂ ਕੰਮ ਵੀ ਹਾਂ ਇਹ ਕੰਮ ਸਮਾਜ 'ਚ ਸੋਭਾ ਦਿੰਦਾ ਬਾਈ ਜੀ, ਇਹ ਫੜ ਲਿਆ, ਭਲਾ ਉਹ ਛੋਟਾ ਹੀ ਕੰਮ ਹੈ, ਇੱਕ ਦਿਨ ਮੈਨੂੰ ਪਤਾ ਜੇ ਤੁਸੀਂ ਉਸੇ ਕੰਮ ਦੇ ਮਗਰ ਪੈ ਜਾਓ ਨਾ, ਦੁਨੀਆ ਬਦਲ ਸਕਦੇ ਆ ਔਰ ਸਾਡੇ Punjab ਦਾ, ਸਾਡੇ ਭਾਰਤ ਦਾ, ਸਾਡੇ ਇੰਡੀਆ ਦਾ ਨਾਮ ਤੁਸੀਂ ਰੋਸ਼ਨ ਕਰ ਸਕਦੇ ਆ ਦੁਨੀਆ ਦੇ ਵਿੱਚ। ਦੇਖੋ ਮੇਰੇ ਕੋਲ ਇੱਥੇ ਮੈਂ ਕਿਹੜਾ ਬਾਹਰਲੇ ਕੰਟਰੀਆਂ 'ਚ ਜਾ ਨਹੀਂ ਸਕਦਾ ਬਾਈ, ਮੈਂ ਨੌ ਕੰਟਰੀਆਂ ਦਾ ਵਿਜ਼ਿਟ ਕੀਤਾ ਇਸੇ ਕਲਾ ਦੇ ਜ਼ਰੀਏ, ਜੇ ਨਹੀਂ ਕੋਈ ਮੈਂ ਸਬੂਤ ਵੀ ਦੇ ਸਕਦਾ, ਪਰ ਮੈਂ ਮਨ 'ਚ ਇੱਕ ਇੱਛਾ ਧਾਰ ਲਈ, ਮਨ 'ਚ ਇੱਕ ਫਿਰ ਮੈਂ ਕਿਹਾ ਯਾਰ ਜੇ ਆਪਾਂ ਕਲਾ ਕਰਨੀ ਆ, ਜੇ ਕੰਮ ਕਰਨਾ ਤਾਂ Punjab ਦੀ ਧਰਤੀ ਦੇ ਵਿੱਚ ਆਪਾਂ ਜਨਮੇ ਆ, ਇੱਥੋਂ ਦਾ ਪਾਣੀ ਪੀਤਾ, ਇੱਥੋਂ ਦੀ ਹਵਾ ਖਾਧੀ ਹੈ, ਇੱਥੋਂ ਦਾ ਸਾਰਾ ਵਾਤਾਵਰਨ ਮਾਹੌਲ, ਵੀ ਆਪਾਂ ਕਿਉਂ ਨਾ ਇੱਥੇ ਸ਼ੁਰੂ ਕਰੀਏ। ਮੈਂ ਵੀ ਪਹਿਲਾਂ ਬਾਹਰਲੇ ਕੰਟਰੀ ਸ਼ੁਰੂ ਕਰਨ ਲੱਗਾ ਸੀ, ਫਿਰ ਮੇਰੇ ਮਨ 'ਚ ਕੋਈ ਹਲੂਣਾ ਆ ਗਿਆ। ਹੁਣ ਇੱਥੇ ਚਲੋ ਠੀਕ ਹੈ, ਸਾਡਾ ਸਟਾਫ ਹੈ, ਅਸੀਂ ਪੰਦਰਾਂ ਬੰਦੇ ਦਾ ਗਰੁੱਪ ਆ ਸਾਡਾ, ਅਤੇ ਅਸੀਂ ਇੱਥੇ ਕੰਮ ਕਰਦੇ ਹਾਂ ਬਾਈ ਜੀ ਵਧੀਆ ਤਰੀਕੇ ਨਾਲ। ਕ- ਕੋਸ਼ਿਸ਼ ਇੱਦੋਂ ਹੋਰ ਵੀ ਮਤਲਬ ਵਧੀਆ ਕੰਮ ਕਰਾਂਗੇ। ਔਰ ਦੂਜੀ ਇਹ ਵੀ ਅਸੀਂ ਸਮੇਂ ਸਿਰ ਕੰਮ ਜਿਹੜਾ ਦੇਵਾਂ ਦੇਣ ਦੇ ਪਾਬੰਦ ਹੋਵਾਂਗੇ, ਅਸੀਂ ਉਨਾ ਹੀ ਕੰਮ ਫੜਾਂਗੇ ਜਿੰਨਾ ਕੁ ਸਾਥ ਹੋ ਚੁ ਹੋ ਸਕੇ। ਮੈਂ ਇੰਨਾ ਕਹਿੰਦਾ ਹੋਇਆ ਬਾਈ ਜੀ ਖਿਮਾ ਦਾ ਜਾਚਕ ਹਾਂ, ਭੁੱਲ ਚੁੱਕ ਮਾਫ, ਵੱਧ ਬੋਲਿਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਅ, ਇਸ ਸਨ ਸਾਡੇ ਨਾਲ ਉਹ ਆਰਟਿਸਟ ਜਿਨ੍ਹਾਂ ਨੇ ਵਾਕਈ ਜੋ ਹੈ Punjab ਦੇ ਵਿੱਚ ਇੱਕ ਨਵਾਂ ਹੀ ਟ੍ਰੈਂਡ ਲਿਆਇਆ ਵਾ। ਹੁਣ ਜਿਹੜੇ ਆਮ ਲੋਕ ਨੇ ਆਪਣੇ ਵੱਡਿਆਂ ਦਾ ਜਾਂ ਆਪਣੇ ਪਰਿਵਾਰਕ ਮੈਂਬਰਾਂ ਦਾ, ਜੋ ਉਹਨਾਂ ਦੇ ਨਾਲ ਇਸ ਸਮੇਂ ਇਸ ਦੁਨੀਆ 'ਚ ਮੌਜੂਦ ਨੇ ਜਾਂ ਦੁਨੀਆ 'ਚੋਂ ਜਾ ਚੁੱਕੇ ਨੇ ਤੇ ਦੇਹਾਂਤ ਹੋ ਚੁੱਕਾ ਹੈ, ਉਹਨਾਂ ਦੀ ਯਾਦ ਦੇ ਵਿੱਚ ਜਿਹੜੇ ਉਹ ਬੁੱਤ ਬਣਵਾਉਂਦੇ ਨੇ। ਤਾਂ ਇੱਕ ਵੱਡਾ ਜਿਹੜਾ ਟ੍ਰੈਂਡ ਹੈ Punjab ਦੇ ਵਿੱਚ ਸ਼ੁਰੂ ਹੋ ਚੁੱਕਾ। ਤਾਂ ਬਾਈ ਜੀ ਉਹਨਾਂ ਨੇ ਵੀ ਗੱਲਬਾਤ ਆਪਣੀ ਦੱਸੀ ਹੈ ਤੇ ਉਹਨਾਂ ਨੇ ਇਹੀ ਗੱਲ ਕਹੀ ਹੈ, ਆਪਣੀ ਯੁਵਾ ਪੀੜ੍ਹੀ ਨੂੰ ਵੀ ਇਹੀ ਸੁਨੇਹਾ ਦਿੱਤਾ ਹੈ ਕਿ ਜਿਹੜੀ ਹੈ ਕਿਰਤ ਕਰੋ ਤੇ ਵੰਡ ਛਕੋ। ਤਾਂ ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਲਗਨ ਸੇਠ।